ਹਾਰਟ ਅਟੈਕ ਵਾਲੀ ਗੱਲ ਨੂੰ ਤੁਸੀਂ ਕਿਵੇਂ ਜਸਟੀਫਾਈ ਕਰਦੇ ਹੋ ਤੇ ਜਿਹੜੇ ਇੰਨੇ ਹਾਰਟ ਅਟੈਕ ਹੋ ਰਹੇ ਨੇ Canada ਦੇ ਵਿੱਚ, ਕੀ ਆ, ਕੀ ਮੰਨਦੇ ਹੋ ਤੁਸੀਂ? ਉਹ ਨਸ਼ਾ ਵਾ ਉਹਦੇ ਵਿੱਚ, ਸਟ੍ਰੈਸ ਆ ਉਹਦੇ ਵਿੱਚ?
ਦਸ ਦਿਨ ਚ ਹੋ ਗਿਆ। ਸਟ੍ਰੈਸ ਤਾਂ ਜੀ ਆਪਣੇ, ਜੇ ਆਪਾਂ ਦੇਖੋ ਡਾਈਟ ਆਪਣੀ ਸਹੀ ਆ, ਆਪਾਂ ਗੁਰਬਾਣੀ ਨਾਲ ਜੁੜੇ ਹੋਏ ਆ, ਸਟ੍ਰੈਸ ਉੱਤੇ Canada ਦੀ ਸਟ੍ਰੈਸ ਪੰਜਾਂ ਦਿਨਾਂ ਚ ਕੀ ਕਰ ਲੂ?
ਹਾਰਟ ਅਟੈਕ ਵਾਲੀ ਗੱਲ ਨੂੰ ਤੁਸੀਂ ਕਿਵੇਂ ਜਸਟੀਫਾਈ ਕਰਦੇ ਹੋ ਤੇ ਜਿਹੜੇ ਇੰਨੇ ਹਾਰਟ ਅਟੈਕ ਹੋ ਰਹੇ ਨੇ Canada ਦੇ ਵਿੱਚ, ਕੀ ਆ, ਕੀ ਮੰਨਦੇ ਹੋ ਤੁਸੀਂ? ਉਹ ਨਸ਼ਾ ਵਾ ਉਹਦੇ ਵਿੱਚ, ਸਟ੍ਰੈਸ ਆ ਉਹਦੇ ਵਿੱਚ?
ਉਹਦੇ 'ਚ ਜੀ ਡਾਈਟ, ਉਰੋਂ ਦੀ ਡਾਈਟ।
ਅੱਛਾ,
ਬੱਚਾ ਤਾਂ ਉਰੋਂ ਗਿਆ ਨਾ, ਪੰਜ ਦਿਨ ਚ ਹਾਰਟ ਅਟੈਕ ਹੋ ਗਿਆ, ਦਸ ਦਿਨ ਚ ਹੋ ਗਿਆ। ਸਟ੍ਰੈਸ ਤਾਂ ਜੀ ਆਪਣੇ, ਜੇ ਆਪਾਂ ਦੇਖੋ ਡਾਈਟ ਆਪਣੀ ਸਹੀ ਆ, ਆਪਾਂ ਗੁਰਬਾਣੀ ਨਾਲ ਜੁੜੇ ਹੋਏ ਆ, ਸਟ੍ਰੈਸ ਉੱਤੇ Canada ਦੀ ਸਟ੍ਰੈਸ ਪੰਜਾਂ ਦਿਨਾਂ ਚ ਕੀ ਕਰ ਲੂ? ਸਾਲ ਦੀ ਮੇਰੀ ਫੀਸ ਭਰੀ ਹੋਈ ਆ ਤੇ ਜੀ ਆਈ ਸੀ ਮੇਰੇ ਕੋਲ ਆ, ਤੇ ਮੈਨੂੰ ਸਟ੍ਰੈਸ ਕਾਹਦੀ?
ਹੂੰ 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 ਬਹੁਤ ਬਹੁਤ ਵਧੀਆ ਗੱਲ ਕਹਿ ਰਹੇ ਹੋ।
ਸਟ੍ਰੈਸ ਸਟ੍ਰੈਸ ਕਾਹਦੀ ਆ ਗਈ ਜੀ?
ਹੂੰ
ਸਟ੍ਰੈਸ ਦਾ ਉੱਡਾ ਰੋਲ ਨਹੀਂ ਹੈਗਾ ਜੀ, ਡਾਈਟ ਦਾ ਵਾ।
ਹੂੰ
ਆਪਣੇ ਪਿੰਡਾਂ 'ਚ ਉਰੇ ਜਵਾਕਾਂ ਦੀਆਂ ਡੈਥਾਂ ਹੋ ਰਹੀਆਂ ਨੇ, ਉਹ ਸਿਰਫ ਮੂਹਰੇ Canada ਲਿਖ ਕੇ ਵਿਊ ਵੱਧ ਜਾਂਦੇ ਆ, ਸਿਰਫ ਇੰਨਾ ਕੀ ਮਸਲਾ ਵਾ।
ਹੂੰ ਹੂੰ
ਪਿੰਡਾਂ ਦੇ ਪਿੰਡ ਤੁਸੀਂ ਦੇਖ ਲਓ ਜਾ ਕੇ, ਕੋਈ ਪੰਦਰਾਂ ਸਾਲ ਦਾ ਜਵਾਕ ਆ, ਕੋਈ ਸੋਲਾਂ ਸਾਲ ਦਾ ਜਵਾਕ ਆ, ਕੋਈ ਸਟ੍ਰੈਸ ਨਹੀਂ ਉਹਨਾਂ 'ਤੇ, ਘਰੇ ਆਪਦੇ ਬੈਠੇ ਆ, ਵਧੀਆ ਪਰਿਵਾਰਾਂ ਦੇ ਜਵਾਕ ਹੋਣਗੇ। ਉਹਨਾਂ ਨੂੰ ਤਾਂ ਪਤਾ ਵੀ ਨਹੀਂ ਪੈਸੇ ਦਾ ਐਡਾ ਹਾਲੇ ਵੀ ਕੋਈ ਦੇਣ ਲੈਣ ਦਾ ਨਹੀਂ ਪਤਾ, ਕੁਛ ਹੋਰ ਨਹੀਂ ਪਤਾ, ਉਹ 'ਤੇ ਸਟ੍ਰੈਸ ਕਿਵੇਂ ਆ ਗਈ? ਡਾਈਟ ਆ ਜੀ, ਇੰਨਾ ਯੂਰੀਆ ਸਪਰੇਅ ਹੋਈ ਆ, ਇਹ ਚੀਜ਼ਾਂ ਉਹਦਾ ਦੇਣ ਆਪਾਂ ਨੂੰ ਦੇਣਾ ਹੀ ਪੈਣਾ।
ਹੂੰ
ਆਪਣੀ ਡਾਈਟ ਜ਼ੀਰੋ ਹੋ ਚੁੱਕੀ ਆ ਬਿਲਕੁਲ ਹੀ। ਉਹ ਜਿਹੜੇ ਬੱਚੇ ਬਾਹਰ ਜਾਂਦੇ ਆ, ਉਹ ਉਹਨਾਂ ਦੇ ਉਰੋਂ ਚੈੱਕ ਯੰਗ ਹੁੰਦੇ ਆ ਜੀ, ਉਹਨਾਂ ਨੂੰ ਇੱਥੇ ਤੁਰਦੇ ਫਿਰਦੇ ਨੂੰ ਨਹੀਂ ਪਤਾ ਲੱਗਦਾ, ਕੋਲੈਸਟਰੋਲ ਹਾਈ ਹੁੰਦੇ ਆ, ਸਾਰਾ ਕੁਛ ਵਧਿਆ ਹੁੰਦਾ ਵਾ, ਉਹ ਚਲੇ ਜਾਂਦੇ ਆ ਉੱਥੇ ਵੈਦਰ ਵਾਲਾ ਸਿੱਧਾ ਅਟੈਕ ਹੁੰਦਾ।
ਹੂੰ ਅਟੈਕ ਹੁੰਦਾ
ਵੈਦਰ ਕਰਕੇ ਨਾ ਉਹ ਚੀਜ਼ਾਂ ਫਿਰ ਉਹ ਸਹਿਣ ਨਹੀਂ।
ਸਰਦੀ, ਹਾਂ ਠੀਕ ਕਹਿ ਰਹੇ ਹੋ।
ਹਾਂ, ਇਹ ਅਸਲ 'ਚ ਮੁੱਦਾ ਇਹ ਹੈ ਜੀ, ਕੋਈ ਸਟਰੈਸ ਵਾਲਾ ਪੰਜਾਬੀਆਂ ਦਾ ਸਟਰੈਸ ਤੋਂ ਕਿਵੇਂ।
ਹੂੰ ਹੂੰ ਤੁਸੀਂ ਤੁਸੀਂ ਥੋੜ੍ਹੇ ਜਿਹੇ ਥੋੜ੍ਹਾ ਜਿਹਾ ਮੈਂ ਕਹਿੰਦਾ ਇਹ ਇਹ ਚੀਜ਼ ਵੀ ਕੋਟ ਕਰੋ, ਗੁਰਬਾਣੀ ਵਾਲੀ ਗੱਲ ਕੀਤੀ, ਜੇ ਗੁਰਬਾਣੀ ਨਾਲ ਜੁੜੇ ਆ ਤਾਂ ਸਟ੍ਰੈਸ ਕੀ ਕਹਿ ਜੂਗਾ?
ਮੈਂ ਤਾਂ ਜੀ ਇਹੀ ਗੱਲ ਕਿਸੇ ਵੀ, ਮੈਂ ਤਾਂ ਬੱਚੇ ਨੂੰ ਇਹ ਸਮਝਾਉਂਦਾ ਹੁੰਦਾ ਵੀ ਤੁਹਾਡੇ ਕੋਲ ਅੱਜ ਦੀ ਘੜੀ ਕੁਛ ਹੈਗਾ ਨਹੀਂ ਹੈਗਾ, ਤੁਸੀਂ ਉਰੇ ਰਹਿਣਾ ਚਾਹੇ ਬਾਹਰ ਜਾਣਾ, ਜੇ ਤੁਸੀਂ ਡੇਲੀ ਜਪਜੀ ਸਾਹਿਬ ਦਾ ਇੱਕ ਪਾਠ ਕਰਦੇ ਹੋ ਤਾਂ ਤੁਹਾਡਾ ਕੋਈ ਕੁਛ ਨਹੀਂ ਵਿਗਾੜ ਸਕਦਾ, ਚਾਹੇ ਤੁਸੀਂ ਇੱਥੇ ਰਹਿ ਲਓ ਚਾਹੇ ਬਾਹਰ ਚੱਲ ਜਾਓ।
ਵਾਹ,
ਜੇ ਤੁਸੀਂ ਗੁਰਬਾਣੀ ਤੋਂ ਸਾਈਡ 'ਤੇ ਹੋ, ਚਾਹੇ ਤੁਸੀਂ ਕਿਤੇ ਮਰਜ਼ੀ ਚੱਲ ਜਾਓ, ਤੁਹਾਡੇ 'ਤੇ ਸਟਰੈਸ ਵੀ ਆਊਗੀ, ਤੁਸੀਂ ਦੁਖੀ ਹੋ ਰਹੋਗੇ, ਉਹ ਉਹਦਾ ਕੋਈ ਹੱਲ ਨਹੀਂ ਹੈਗਾ ਜੀ। ਤੁਸੀਂ ਆਪਦਾ ਜਿਹੜੀਆਂ ਜੜ੍ਹਾਂ ਨੇ ਉਹਦੇ ਨਾਲ ਜੁੜੋਗੇ ਤਾਂ ਤੁਸੀਂ ਸਹੀ ਹੋ ਜੀ। ਜੇ ਤੁਸੀਂ ਆਹ ਭਟਕ ਕੇ ਫਿਰਨਾ, ਉਹ ਸਾਰੀ ਦੁਨੀਆ ਫਿਰਦੀ ਆ।
ਬ- ਬ- ਬਹੁਤ ਵਧੀਆ ਤੁਸੀਂ ਗੱਲ ਕਹੀ ਹੈ, ਜੇ ਕੋਈ ਇਹਨੂੰ ਮੰਨੇ। ਵੈਸੇ ਤਾਂ ਚਲੋ ਸਾਰੇ ਸਿਆਣੇ ਨੇ, ਚੌਪਈ ਸਾਹਿਬ, ਜਪਜੀ ਸਾਹਿਬ, ਜਿੰਨਾ ਵੀ ਤੁਸੀਂ ਸਮਾਂ ਕੱਢ ਸਕਦੇ ਹੋ।
ਹਾਂਜੀ ਹਾਂ,
ਔਰ ਮੈਨੂੰ ਲੱਗਦਾ ਕਿ ਜਦੋਂ ਜੁੜਦੇ ਹਾਂ ਆਪਾਂ, ਹੈ ਨਾ, ਤਾਂ ਵਿਕਾਰਾਂ ਤੋਂ ਦੂਰ ਹੁੰਦੇ ਹਾਂ। ਔਰ ਹਾਂ, ਇਹ ਤਾਂ ਪ੍ਰੂਵਨ ਪ੍ਰੂਵਨ ਚੀਜ਼ਾਂ ਨੇ।
ਦੂਰ ਹੁੰਦੇ ਆ ਜੀ, ਉਹ ਟੈਨਸ਼ਨ ਹੀ ਨਹੀਂ ਆਉਂਦੀ ਜੀ। ਉਹ ਤਾਂ ਹੁਣ ਅੱਜ ਕੱਲ੍ਹ ਕਹੀ ਜਾਂਦੇ ਆ ਜੀ, ਆਹ ਕਿਤਾਬਾਂ ਪੜ੍ਹ ਲਓ ਜੀ, ਤੁਸੀਂ ਵੀ ਦੇਖਿਆ ਹੋਣਾ ਔਨਲਾਈਨ ਅੱਜ ਕੱਲ੍ਹ
ਹੂੰ ਇੱਕ ਆਏਗਾ ਰਿਚ ਡੈਡ ਪੂਅਰ ਡੈਡ ਪੜ੍ਹ ਲਓ। ਮੈਨੂੰ ਤਾਂ ਲੱਗਦਾ ਗੁਰੂ ਸਾਹਿਬ ਆਪਣੇ ਫਲਸਫਾ ਜਿਹੜਾ ਦੇ ਗਏ ਆ ਤਾਂ ਕੋਈ ਹੂੰ
ਪੜ੍ਹ ਲਓ ਜੀ। ਉਹ ਇੱਕ ਹੀ ਹੁਣ ਜੇ ਤੁਸੀਂ ਲਾ ਲਓ ਜੀ ਵੀ ਇਹਦੀ ਇੱਕ ਜਪਜੀ ਸਾਹਿਬ ਦੀ ਵਿਆਖਿਆ ਓਸ਼ੋ ਨੇ ਸ਼ਾਇਦ ਵੀਹ ਪੱਚੀ ਘੰਟੇ 'ਚ ਕਰੀ ਸੀ।
ਹੂੰ ਹੂੰ ਹੂੰ
ਉਹ ਹੋਰ ਕਿਸੇ ਦੀ ਇੰਨਾ ਟਾਈਮ ਨਹੀਂ ਲਾਇਆ।
ਹੂੰ
ਉਹ ਕਹਿੰਦਾ ਵੀ ਇਹ ਤੋਂ ਉੱਪਰ ਕੁਝ ਵੀ ਨਹੀਂ ਹੈਗਾ, ਵੀ ਜੇ ਤੁਸੀਂ ਤੁਹਾਡੇ ਧਰਮ 'ਚੋਂ ਤੁਸੀਂ ਇਹਨੂੰ ਪੜ੍ਹ ਸਕਦੇ ਹੋ ਤਾਂ ਇਹ ਤੋਂ ਉੱਤੇ ਕੋਈ ਬੁੱਕ ਨਹੀਂ ਹੈਗੀ, ਕੋਈ ਰਿਲੀਜੀਅਸ ਬੁੱਕ ਨਹੀਂ ਹੈਗੀ, ਤੁਸੀਂ ਆਪਦੀ ਸਾਰੀ ਜ਼ਿੰਦਗੀ ਦਾ ਗਿਆਨ ਇਹ ਤੋਂ ਲੈ ਸਕਦੇ ਹੋ।
ਕੁਛ ਨਹੀਂ, ਕੁਛ ਨਹੀਂ। ਹਾਂ,
ਬਟ ਆਪਾਂ ਉਹ ਪੜ੍ਹਦੇ ਪੜ੍ਹਦੇ, ਬੱਚੇ ਪੜ੍ਹਦੇ ਹੁੰਦੇ ਆ ਜੀ ਦਸ ਬਾਰਾਂ ਸਾਲ ਤੱਕ, ਉਹ ਤੋਂ ਬਾਅਦ ਛੱਡਦੇ ਆ, ਅਤੇ ਉੱਥੇ ਬਾਹਰ ਜਾ ਕੇ ਤਾਂ ਬਿਲਕੁਲ ਹੀ ਛੱਡ ਦਿੰਦੇ ਆ। ਜਿਹੜੇ ਬੱਚੇ ਲੱਗੇ ਰਹਿੰਦੇ ਆ ਜੀ।
ਮੈਨੂੰ ਲੱਗਦਾ ਕਿ ਜਿਹੜੀ ਉਮਰ 'ਚ ਸਭ ਤੋਂ ਜ਼ਿਆਦਾ ਲੋੜ ਹੁੰਦੀ ਆ, ਉਦੋਂ ਬੱਚਾ ਅਧਿਆਤਮ ਤੋਂ ਦੂਰ ਹੋ ਜਾਂਦਾ। ਪਹਿਲਾਂ ਤਾਂ ਮਾਪੇ ਚਲੋ ਜਿੰਨਾ ਕੁ ਹੁੰਦਾ ਜੋੜ ਕੇ ਰੱਖਦੇ ਆ, ਆਪਣੇ ਪੈਰ ਸਿਰ ਆ ਕੇ ਬੱਚਾ ਥੋੜ੍ਹਾ ਜਿਹਾ ਉਡਾਰ ਜਦੋਂ ਹੁੰਦਾ, ਬਹੁਤ ਸਾਰੇ ਨਹੀਂ ਪਰ ਬਹੁਤੇ ਕਰਕੇ ਕੇਸਾਂ 'ਚ ਦੇਖਿਆ ਗਿਆ।
ਹਾਂਜੀ ਹਾਂ, ਬਹੁਤੇ ਕਰਦੇ ਆ ਜੀ। ਇਹ ਚੀਜ਼ ਤਾਂ ਅਸਲ 'ਚ ਇਹੀ ਆ ਜੀ ਵੀ ਜੇ ਤਾਂ ਆਪਾਂ ਆਪਣੇ ਨਾਲ ਜੁੜੇ ਰਹਾਂਗੇ। ਆਪਾਂ ਸਦਾ ਹੀ ਇਹ ਕਹਿੰਦੇ ਵੀ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਮੈਂ ਤਾਂ ਇੱਥੋਂ ਤੱਕ ਵੀ ਕਹਿਣਾ ਵੀ ਲੋਕ ਕਹਿੰਦੇ ਆ ਪੰਜਾਬ ਨੂੰ ਐਂ ਹੋ ਗਿਆ, ਐਂ ਹੋ ਗਿਆ, ਮੈਂ ਤਾਂ ਇਹ ਕਹਿਣਾ ਜੀ ਵੀ ਇਹਦੀ ਟੈਨਸ਼ਨ ਤੁਸੀਂ ਨਾ ਲਓ। ਇਹ ਤਾਂ ਜਿਹੜੀ ਆਪਾਂ ਚੀਜ਼ ਇਹ ਕਹਿ ਹੀ ਰਹੇ ਹਾਂ ਵੀ ਇੱਥੇ ਗੁਰਬਾਣੀ ਦਾ ਸਵੇਰ ਤੋਂ ਲੈ ਕੇ ਚੱਲਦੀ ਆ, ਵੀ ਇੰਨਾ ਗੁਰਦੁਆਰਾ ਸਾਹਿਬ ਆ, ਇੰਨੇ ਗੁਰੂ ਪੀਰਾਂ ਦਾ ਖੂਨ ਡੁੱਲਿਆ ਵਾ, ਉਹਨੂੰ ਤੁਸੀਂ ਉਹਦੇ ਬਾਰੇ ਸਟਰੈਸ ਲੈ ਕੇ ਕੀ ਕਰੋਗੇ?
ਹੂੰ
ਉਹਦੇ ਲਈ ਤਾਂ ਬਹੁਤ ਹਾਈ ਪਾਵਰ ਬੈਠੀ ਹੋ ਆ, ਉਹ ਤਾਂ ਚੱਲੀ ਜਾਣਾ।
ਹੂੰ
ਵੀ ਤੁਸੀਂ ਉਹ ਤੋਂ ਕੁਝ ਸਿੱਖ ਕੇ ਤੁਸੀਂ ਆਪਦਾ ਜਪਜੀ ਸਾਹਿਬ ਕਰੋ, ਚੌਪਈ ਸਾਹਿਬ ਕਰੋ, ਤੁਸੀਂ ਉਹਦੇ ਨਾਲ ਜੁੜ ਲਓ।
ਹੂੰ
ਤੁਹਾਨੂੰ ਕਿਸੇ ਤੋਂ ਮੋਟੀਵੇਸ਼ਨਲ ਸਪੀਕਰ ਸੁਣਨ ਦੀ ਲੋੜ ਨਹੀਂ ਪੈਣੀ, ਤੁਹਾਨੂੰ ਉਹ YouTube ਤੋਂ ਵੀਡੀਓ ਕੱਢ ਕੇ ਸੁਣਨ ਦੀ ਲੋੜ ਨਹੀਂ ਪੈਣੀ।
ਵਾਹ ਵਾਹ ਵਾਹ। ਹੂੰ ਹੂੰ
ਤੁਸੀਂ ਪੰਦਰਾਂ ਦਿਨ ਕਰਕੇ ਦੇਖੋ, ਸੋਲ੍ਹਵੇਂ ਦਿਨ ਤੁਹਾਡੇ ਬੱਚੇ 'ਚ ਫਰਕ ਦੇਖ ਲਿਓ ਜੀ।
ਹੂੰ
ਮਤਲਬ ਉਹ ਆਪਾਂ ਕਿਤੋਂ ਮੰਗਣ ਜਾਈਏ ਚੀਜ਼, ਆਪਣੇ ਤਾਂ ਘਰੇ ਪਈ ਆ, ਆਪਾਂ ਉਹ ਸਿਰਫ ਭੁੱਲੇ ਹੋਏ ਆ, ਹੋਰ ਕੁਛ ਨਹੀਂ ਹੈਗਾ।
ਹੂੰ ਬਹੁਤ ਵਧੀਆ, ਬਹੁਤ ਇੰਟਰਵਿਊ ਕੀਤੀਆਂ, ਪਰ ਮੈਨੂੰ ਲੱਗਦਾ ਕਿ ਇੰਨੀਆਂ ਖੂਬਸੂਰਤ ਤੇ ਇੰਨੀਆਂ ਕੰਮ ਆਉਣ ਵਾਲੀਆਂ ਗੱਲਾਂ ਸ਼ਾਇਦ ਆਪਾਂ ਆਮ ਕਰਕੇ ਨਹੀਂ ਹੁੰਦੀਆਂ ਸਟੂਡੀਓ ਦੇ ਵਿੱਚ। ਤਾਂ ਐਮ ਜੀ ਕੇ ਗਲੋਬਲ ਤੋਂ ਪ੍ਰਭਜੋਤ ਸਿੰਘ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ, ਤੁਸੀਂ ਵਿਜ਼ਿਟ ਕਰ ਸਕਦੇ ਹੋ। ਅੰਮ੍ਰਿਤਸਰ ਦੇ ਵਿੱਚ ਵੀ ਆਫਿਸ ਖੋਲ ਰਹੇ ਨੇ, ਖੰਨੇ ਦੇ ਵਿੱਚ ਤੁਹਾਨੂੰ ਮਿਲ ਸਕਦੇ ਆ।
ਹਾਂਜੀ, G T B market, main market.
ਕਿਹੜੀ ਜਗ੍ਹਾ ਖੰਨੇ? G T B market Khanna, M G K global. ਤਾਂ ਬਹੁਤ ਵਧੀਆ ਲੱਗਿਆ ਪ੍ਰਭਜੋਤ ਗੱਲਬਾਤ ਕਰਕੇ, ਔਰ ਯਕੀਨ ਮੰਨਿਓ ਮੈਨੂੰ ਲੱਗਦਾ ਕਿ ਵਿਊਅਰਸ ਨੂੰ ਬਹੁਤ ਫਾਇਦਾ ਹੋਵੇਗਾ।
ਧੰਨਵਾਦ। ਹਾਂਜੀ।